ਹਾਂਜੀ ਮਿੱਤਰੋ, ਆਜੋ ਆਪਾਂ ਕਰਨ ਚੱਲੇ ਹਾਂ ਸੈਰ, ਬੱਚਿਆਂ ਨੂੰ ਘੁਮਾਉਣ ਚੱਲੇ ਆਂਗੇ। ਬਾਬਾ ਚੇਤੂ ਜੀ ਆਏ ਨੇ ਤੇ ਹੁਣ ਅੱਗੇ ਵੱਲ ਵਧਦੇ ਹੋਏ ਆਂਗੇ। ਅੱਗੇ ਅੱਗੇ ਦਿਖਾਉਣੇ ਤੁਹਾਨੂੰ ਵੀਡੀਓ ਦੇ ਵਿੱਚ। ਇਹ ਨਵਾਂ ਘਰ ਬਣਿਆ ਗਾ, ਤੁਹਾਨੂੰ ਇਸ ਘਰ ਦੀ ਵੀ ਸਾਰੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਇੱਧਰ ਖੁੱਲ੍ਹਿਆ ਜੀ ਪਾਰਲਰ ਜਸਵੰਤ ਸਿੰਘ ਜੱਸੇ ਦੇ ਘਰ। ਅੱਗੇ ਆ ਜਾਂਦਾ ਜੀ ਨਿਰਮਲ ਕੰਡੇ ਵਾਲਾ, ਉਹਨਾਂ ਦੇ ਸੰਦ ਨੇ, ਕਿਰਾਏ 'ਤੇ ਦਿੱਤੇ ਜਾਂਦੇ ਨੇ। ਤੇ ਗੁਰੂ ਨਾਨਕ ਧਰਮ ਕੰਡਾ ਆ ਗਿਆ ਜੀ। ਸਾਹਮਣੇ ਹੈਗਾ ਜੀ ਖੇਡ ਸਟੇਡੀਅਮ ਦਾ ਗੇਟ, ਹੌਲੀ ਹੌਲੀ ਤਿਆਰ ਹੋ ਜਾਣਾ ਸਟੇਡੀਅਮ। ਤੇ ਆਪਾਂ ਚੱਲੇ ਹਾਂ ਜੀ ਹੁਣ ਸੱਥ ਦੇ ਵਿੱਚ, ਜੋ ਕਿ ਸਟੇਡੀਅਮ ਦੇ ਵਿੱਚ ਇਹ ਸੱਥ ਬਣੀ ਹੈ ਤੇ ਇੱਥੇ ਖੇਡ ਰਹੇ ਨੇਗੇ ਤਾਂਸ। ਤੇ ਜਗਸੀਰ ਸਿੰਘ ਜੈਲਦਾਰ, ਚੰਨਾ ਸਿੰਘ ਮੈਂਬਰ ਤੇ ਹੋਰ ਭਰਾ ਨੇ। ਤੇ ਸੱਥ ਦੀ ਚਾਰ ਦੀਵਾਰੀ ਕਰਕੇ ਤੇ ਬਹੁਤ ਸੋਹਣੀ ਬਣਾਈ ਹੋਈ ਹੈਗੀ। ਇੱਥੇ ਸਾਰਾ ਦਿਨ ਬਜ਼ੁਰਗ ਰੈਸਟ ਕਰਦੇ ਨੇ, ਇੰਜੋਏ ਕਰਦੇ ਆਪਦਾ। ਤੇ ਹੁਣ ਆਪਾਂ ਤੁਹਾਨੂੰ ਸਟੇਡੀਅਮ ਦਿਖਾ ਚੁੱਕੇ ਹਾਂ ਤੇ ਆਪਾਂ ਜਾ ਰਹੇ ਹਾਂ ਹੁਣ। ਜਸਵੀਰ ਸਿੰਘ ਦੀ ਚੱਕੀ ਆ ਗਈ ਜੀ। ਤੇ ਉਦੋਂ ਬਾਅਦ 'ਚ ਇੱਧਰ ਵੀ ਸਕੂਲ ਦੇ ਵੱਲ ਬੈਠੇ ਨੇਗੇ, ਨਜ਼ਾਰੇ ਲਈ ਜਾਂਦੇ ਨੇ। ਤੇ ਹੁਣ ਸਕੂਲ 'ਚ ਆਪਾਂ ਚੱਲਦੇ ਹਾਂ, ਸਰਕਾਰੀ senior secondary smart school, primary smart school Jagram Tirath 'ਚ। ਕਹਿੰਦੇ ਸਿੱਖਣ ਲਈ ਆਓ ਤੇ ਸੇਵਾ ਲਈ ਜਾਓ। ਸਕੂਲ ਦੇਖ ਸਕਦੇ ਹੋ ਜੀ, ਸਾਰੀ ਲੁੱਕ ਤੁਹਾਨੂੰ ਅਗਲੇ ਵਲੋਗ ਦੇ ਵਿੱਚ ਦਿਖਾਵਾਂਗੇ। ਤੇ ਸਾਹਮਣੇ ਲਿਖਿਆ ਹੈਗਾ ਜੀ, ਜੀ ਆਇਆਂ ਨੂੰ, ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਜਗਰਾਮ ਤੀਰਥ, ਜ਼ਿਲ੍ਹਾ ਬਠਿੰਡਾ। ਤੇ ਆਪਾਂ ਹੁਣ ਜੀ ਸਕੂਲ ਤੋਂ ਵਾਪਸੀ ਕਰਕੇ ਚੱਕੀ ਵੱਲ ਆਏ ਸੀ, ਚੱਕੀ ਤੋਂ ਪੀਰਖਾਨਾ, ਪੀਰਖਾਨੇ ਤੋਂ ਭੂਸ਼ਣ ਡਾਕਟਰ ਦੀ ਦੁਕਾਨ ਕੋਲੇ ਪਹੁੰਚੇ ਤੇ ਇੱਥੇ ਭੂਸ਼ਣ ਡਾਕਟਰ ਦੀ ਦੁਕਾਨ ਦੇ ਵਿੱਚ ਇੱਕ ਸਕੂਲ ਖੁੱਲ੍ਹਿਆ ਛੋਟੇ ਨਿੱਕੇ ਬੱਚਿਆਂ ਵਾਲਾ, ਪੰਜ ਸਾਲ ਤੱਕ ਦੇ ਬੱਚੇ ਰੱਖੇ ਜਾਂਦੇ ਨੇ। ਤੇ ਹੁਣ ਆਪਾਂ ਗੱਲੂ ਦੀ ਵਰਕਸ਼ਾਪ ਦੇ ਕੋਲ ਦੀ ਹੁੰਦੇ ਹੋਏ ਤੇ ਘਰ ਨੂੰ ਵਾਪਸੀ ਪਾ ਰਹੇ ਹੈਗੇ। ਤੇ ਹੁਣ ਤੁਸੀਂ ਦੇਖੋ ਜੀ, ਬੱਚੇ ਦੀ ਗੱਡੀ ਆ ਜਿਹੜੀ ਅੱਗੇ ਅੱਗੇ ਜਾ ਰਹੀ ਹੈਗੀ ਤੇ ਅੱਗੇ ਉਹਦੇ ਡੌਗੀ ਵੀ ਜਾ ਰਿਹਾ ਸੀ। ਤੇ ਹੁਣ ਘਰ ਕੋਲ ਆ ਗਏ ਤੇ ਵਕੀਲ ਤੇ ਸੁੰਦਰੀ ਬੈਠੇ ਨੇ ਤੇ ਇੱਧਰ ਆਪਾਂ ਘਰ ਵੱਲ ਨੂੰ ਮੋੜਾਂਗੇ। ਤੇ ਦੇਖ ਸਕਦੇ ਹੋ ਤੁਸੀਂ ਮੂਹਰੇ ਖੜ੍ਹੀ ਹੈ ਗੱਡੀ। ਤੇ ਆਪਾਂ ਹੁਣ ਘਰ ਦੇ ਵੱਲ ਪਹੁੰਚ ਚੁੱਕੇ ਹੈਗੇ। ਆਪਣੇ ਬਾਰ ਦੇ ਵਿੱਚ ਆ ਜਾਂਦਾ ਜੀ ਛੱਪੜ, ਆਪਣਾ ਘਰ ਆ ਜਾਂਦਾ ਗਾ। ਤੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਵਧੀਆ ਤੋਂ ਵਧੀਆ ਵੀਡੀਓ।